ਸੰਤ ਬੈਜਨਾਥ ਵਾਲਿਆਂ ਸੁਣਾਣਾ ਇਹ ਬਚਨ ਕੋਲ ਸਨ। ਸਾਹਿਬ ਸੱਚੇ ਪਾਤਸ਼ਾਹ ਦਾ ਭਣੇਵਾਂ ਧਰਮ ਚੰਦ ਸਹਿਜਧਾਰੀ ਕਲਕੱਤੇ ਤੋਂ ਆਇਆ ਖੁਸ਼ੀ ਖੁਸ਼ੀ। ਮਹਾਰਾਜ ਜੀ, ਮੈਂ ਉਸ ਕੰਪਨੀ ਦਾ ਵੱਡਾ ਡਾਇਰੈਕਟਰ ਬਣ ਗਿਆ, ਬਖਸ਼ੀਸ਼ ਲੈਣ ਆਇਆ। ਸਾਹਿਬ ਕਹਿੰਦੇ ਨੇ, ਹੁਣ ਤੇ ਤੁਹਾਡੀ ਉਮਰ ਹੀ ਮੁੱਕ ਗਈ ਹੈ। ਉਹ ਆਇਆ ਖੁਸ਼ੀਆਂ ਲੈਣ ਲਈ। ਸਾਹਿਬ ਕਹਿੰਦੇ ਨੇ, ਹੁਣ ਤੇ ਤੁਹਾਡੀ ਉਮਰ ਹੀ ਮੁੱਕ ਗਈ ਹੈ। ਵੇਖਿਆ ਜੇ, ਉਹਨੂੰ ਪਤਾ ਸੀ, ਉਹ ਮੇਰੇ ਮਾਮਾ ਜੀ ਪਾਤਸ਼ਾਹ ਹਨ, ਪਰਮੇਸ਼ਰ ਹਨ। ਮਹਾਰਾਜ ਜੀ, ਉਮਰਾਂ ਦੇਣ ਵਾਲੇ ਤੁਸੀਂ, ਉਮਰਾਂ ਘਟਾਉਣ ਵਾਲੇ ਤੁਸੀਂ, ਉਮਰਾਂ ਵਧਾਉਣ ਵਾਲੇ ਤੁਸੀਂ। ਸਾਹਿਬ ਅਡੋਲ, ਕੋਈ ਬਚਨ ਨਾ ਕੀਤਾ। ਉਹਨੇ ਦੁਬਾਰਾ ਬਚਨ ਕੀਤਾ, ਮਹਾਰਾਜ ਜੀ, ਸਭ ਕੁਝ ਤੇ ਤੁਹਾਡੇ ਹੱਥ ਹੈ। ਸਾਹਿਬ ਕਹਿੰਦੇ ਨੇ, ਫਰਮਾਉਂਦੇ ਨੇ, ਇੱਕ ਰਾਹ ਹੈਗਾ ਈ, ਸਿੱਖ ਸਜ ਜਾ, 15 ਸਾਲ ਹੋਰ ਮਿਲ ਜਾਣਗੇ। ਧਰਮ ਸਿੰਘ ਜੀ ਹੋਏ, ਕਬੂਲ ਕੀਤਾ। ਸਾਧ ਸੰਗਤ ਜੀ, 15 ਸਾਲ ਬਾਅਦ ਚੜ੍ਹਾਈ ਕੀਤੀ।